ਇੱਕ ਸਿੰਘਣੀ ਦਾ ਰੋਲ ਦਿਖਾਇਆ ਗਿਆ, ਬਹੁਤ ਸਟਰੋਂਗ ਦਿਖਾਇਆ ਗਿਆ। ਸਾਰੀਆਂ ਬੀਬੀਆਂ ਤੋਂ ਪ੍ਰੇਰਣਾ ਲੈਣ, ਸ਼ਸਤਰਧਾਰੀ ਹੋਣ ਤਾਂ ਕਿ ਕੋਈ ਗਲਤ ਆਦਮੀ ਉਸ ਵੱਲ ਅੱਖ ਚੱਕ ਕੇ ਨਾ ਦੇਖ ਸਕੇ। ਇਹਦੇ ਨਾਲ ਦੀਆਂ ਹੋਰ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਸਾਨੂੰ ਆਹ ਸਾਡਾ ਆਪਦਾ ਕਲਚਰ, ਸਾਡਾ ਸੱਭਿਆਚਾਰ ਚਾਹੀਦਾ, ਸਾਡਾ ਪੰਜਾਬੀ ਵਿਰਸਾ ਸਾਨੂੰ ਚਾਹੀਦਾ, ਸਾਡਾ ਜਿਹੜਾ ਸਿੱਖ ਇਤਿਹਾਸ ਆ ਸਾਨੂੰ ਉਹ ਚਾਹੀਦਾ, ਬੱਚੇ ਬੱਚਿਆਂ ਨੂੰ ਪ੍ਰੇਰਣਾ ਮਿਲ ਸਕੇ। ਸ਼ਸਤਰ ਵਿੱਦਿਆ ਬੱਚੇ ਬੱਚੀ ਨੂੰ ਕਿੰਨੀ ਜ਼ਰੂਰੀ ਆ। ਜਿਹੜੇ ਬੱਚੇ ਨੇ ਉਹ ਰੋਲ ਨਿਭਾਇਆ, ਉਹਦਾ ਬਹੁਤ ਵਧੀਆ ਰੋਲ ਆ। ਬੀਬੀ ਦਾ ਵੀ ਬਹੁਤ ਸੋਹਣਾ ਰੋਲ ਆ, ਸਿੰਘਾਂ ਦਾ ਤਾਂ ਹੈਗਾ ਹੀ ਸੀਗਾ ਰੋਲ। ਤੇ ਇਸ ਕਰਕੇ ਸ਼ਸਤਰ ਵਿੱਦਿਆ ਜ਼ਰੂਰ ਚਾਹੀਦੀ ਆ ਹਰੇਕ ਬੱਚੇ ਬੱਚੀ ਨੂੰ, ਸਿੰਘਣੀ ਨੂੰ, ਸਾਰਿਆਂ ਨੂੰ ਇਹ ਸ਼ਸਤਰ ਵਿੱਦਿਆ ਜ਼ਰੂਰ। ਗੁਰੂ ਸਾਹਿਬ ਨੇ ਐਵੇਂ ਨਹੀਂ ਕਿਹਾ, ਖਾਲਸਾ Akaal ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ।
Akaal ਫਿਲਮ ਅੱਜ ਤੁਸੀਂ ਵੇਖੀ ਹੈ, ਅਸੀਂ ਜਦੋਂ ਆਮ ਲੋਕ ਬੈ- ਬੈਠ ਕੇ ਵੇਖ ਰਹੇ ਸੀ, ਸਾਡੇ ਅੰਦਰ ਵੀ ਇੱਕ ਜੋਸ਼ ਆ ਰਿਹਾ ਸੀ, ਤੇ ਤੁਸੀਂ ਤਾਂ ਅ, ਗੁਰੂ ਦੀ
ਨਹੀਂ, ਫਿਲਮ ਦੇ ਵਿੱਚ ਹੀ ਜਿਹੜਾ ਹੈਗਾ ਇੰਨਾ ਵਧੀਆ ਕਿਰਦਾਰ ਨਿਭਾਏ ਗਏ ਨੇ ਕਿ ਜਿਹੜਾ ਕੋਈ ਦੇਖਦਾ ਉਹਦੇ ਜਿਹੜਾ ਹੈਗਾ ਉਹ ਖੂਨ ਉਬਾਲੇ ਮਾਰਦਾ।
ਜੀ
ਦੇਖ, ਇਹੋ ਜਿਹੀਆਂ ਫਿਲਮਾਂ ਸਾਨੂੰ ਦੇਣੀਆਂ ਚਾਹੀਦੀਆਂ ਸਮਾਜ ਨੂੰ। ਜਿਹੜਾ ਪੰਜਾਬ ਦਾ ਸਾਡਾ ਇਹ ਇਤਿਹਾਸ ਆ, ਸਾਡਾ ਕਲਚਰ ਆ, ਇਹ ਇਤਿਹਾਸ ਆ, ਜਿਹੜੇ ਬੱਚੇ ਬੱਚੀਆਂ ਪੱਛਮੀ ਸਭਿਅਤਾ ਨਾਲ ਜੁੜ ਰਹੇ ਨੇ, ਅੱਜ ਬਲਾਤਕਾਰ ਦੀਆਂ ਘਟਨਾਵਾਂ ਘਟ ਰਹੀਆਂ ਨੇ। ਇਹਦੇ ਵਿੱਚ ਬੀਬੀ ਦਾ ਜਿਹੜਾ ਇੱਕ ਸਿੰਘਣੀ ਦਾ ਰੋਲ ਦਿਖਾਇਆ ਗਿਆ, ਬਹੁਤ ਸਟਰੋਂਗ ਦਿਖਾਇਆ ਗਿਆ। ਸਾਰੀਆਂ ਬੀਬੀਆਂ ਤੋਂ ਪ੍ਰੇਰਣਾ ਲੈਣ, ਸ਼ਸਤਰਧਾਰੀ ਹੋਣ ਤਾਂ ਕਿ ਕੋਈ ਗਲਤ ਆਦਮੀ ਉਸ ਵੱਲ ਅੱਖ ਚੱਕ ਕੇ ਨਾ ਦੇਖ ਸਕੇ। ਇਹਦੇ ਨਾਲ ਦੀਆਂ ਹੋਰ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਸਾਰੇ ਜਿੰਨੇ ਵੀ ਇਸ ਫਿਲਮ ਦੇ ਕੰਮ ਕਰਿਆ ਜਿਹਨਾਂ ਸਾਰਿਆਂ ਦੇ ਵਧਾਈ ਦੇ ਪਾਤਰ ਨੇ, ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ।
ਅੱਜ ਕੱਲ੍ਹ ਦਾ ਅਸੀਂ ਮਾਹੌਲ ਵੇਖ ਰਹੇ ਹਾਂ ਪੰਜਾਬ ਦਾ, ਬਿਲਕੁਲ ਹੀ ਅ, ਅਸੀਂ ਕਹਿ ਰਹੇ ਹਾਂ ਉਲਟ ਹੋ ਰਿਹਾ ਹੈ, ਹੈ ਨਾ? ਜੋ ਅਸੀਂ ਕਦੀ ਸੋਚਿਆ ਵੀ ਨਹੀਂ ਸੀਗਾ ਸ਼ੂਰਵੀਰਾਂ ਦੀ ਧਰਤੀ ਤੇ ਉਹ ਚੀਜ਼ਾਂ ਜਿਹੜੀ ਹੈ ਉਹ ਹੋ ਰਹੀਆਂ ਨੇ ਔਰ ਮੰਗ ਵੀ ਕੀਤੀ ਜਾ ਰਹੀ ਹੈ। ਮੈਂ ਅ, ਪਿਛਲੇ ਦਿਨੀ ਦੇਖ ਰਹੀ ਸੀ ਕਿ ਅੰਮ੍ਰਿਤਸਰ ਦੇ ਗੁਰੂ ਨਗਰੀ ਦੇ ਵਿੱਚ ਗੇ ਪਰੇਡ ਦੀ ਜਿਹੜੀ ਹੈ ਮੰਗ ਕੀਤੀ ਗਈ। ਉਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਿਲਕੁਲ, ਦੇਖੋ, ਇਹੋ ਜਿਹੇ ਸਾਨੂੰ ਇੱਕ ਜਿਹੜੇ ਪੱਛਮੀ ਸਭਿਅਤਾ ਜਿਹੜੇ ਇਹ ਪਰੇਡਾਂ ਨੇ, ਇਹ ਸਾਨੂੰ ਚਾਹੀਦੀਆਂ ਨਹੀਂ ਹੈਗੀਆਂ। ਸਾਨੂੰ ਆਹ ਸਾਡਾ ਆਪਦਾ ਕਲਚਰ, ਸਾਡਾ ਸੱਭਿਆਚਾਰ ਚਾਹੀਦਾ, ਸਾਡਾ ਪੰਜਾਬੀ ਵਿਰਸਾ ਸਾਨੂੰ ਚਾਹੀਦਾ, ਸਾਡਾ ਜਿਹੜਾ ਸਿੱਖ ਇਤਿਹਾਸ ਆ ਸਾਨੂੰ ਉਹ ਚਾਹੀਦਾ, ਬੱਚੇ ਬੱਚਿਆਂ ਨੂੰ ਪ੍ਰੇਰਣਾ ਮਿਲ ਸਕੇ। ਪਰ ਜਿਹੜੇ ਕੁਛ ਧਾਰ ਧਰਮੀ ਅਖੌਤੀ ਜਿਹੜੇ ਲੀਡਰ ਨੇ, ਉਹ ਇਹਨਾਂ ਤੇ ਪਾਵ ਉਹ ਨਹੀਂ ਚਾਹੁੰਦੇ ਕਿ ਜਿਹੜਾ ਬੱਚਾ ਬੱਚਾ ਨੌਜਵਾਨ ਜਿਹੜਾ ਹੈਗਾ ਉਹ ਸਿੱਖੀ ਦੇ ਵੱਲ ਆਵੇ। ਉਹ ਥੋੜ੍ਹੀਆਂ ਜਿਹੀਆਂ ਪਾਬੰਦੀਆਂ ਲੱਗ ਰਹੀਆਂ ਨੇ, ਪਰ ਇਹਨੇ ਖੁੱਲ੍ਹ ਕੇ ਅੱਜ ਇਹ ਸੋਸ਼ਲ ਮੀਡੀਆ ਦਾ ਜ਼ਮਾਨਾ, ਉਹਦੇ ਵਿੱਚ ਖੁੱਲ੍ਹ ਕੇ ਜਿਹੋ ਜਿਹਾ ਦੇਖਣਗੇ ਬੱਚੇ ਉਹੋ ਜਿਹਾ ਉਹਨਾਂ 'ਤੇ ਪ੍ਰਭਾਵ ਪੈਂਦਾ ਵਾ। ਇਸ ਕਰਕੇ ਇਹੋ ਜਿਹੀਆਂ ਫਿਲਮਾਂ ਜ਼ਰੂਰ ਆਉਣੀਆਂ ਚਾਹੀਦੀਆਂ ਨੇ।
ਜੀ, ਸ਼ਸਤਰ ਵਿੱਦਿਆ ਕਿੰਨੀ ਜ਼ਰੂਰੀ ਹੈ ਅੱਜ ਦੇ ਸਮੇਂ ਦੇ ਵਿੱਚ? ਹਰ ਕਿਸੇ
ਤੁਸੀਂ ਦੇਖਿਆ ਹੀ ਵੀ ਹਰੇਕ ਨੂੰ ਸ਼ਸਤਰ ਵਿੱਦਿਆ ਫਿਲਮ ਦੇ ਵਿੱਚ ਪਤਾ ਲੱਗ ਜਾਂਦਾ ਵੀ ਸ਼ਸਤਰ ਵਿੱਦਿਆ ਬੱਚੇ ਬੱਚੀ ਨੂੰ ਕਿੰਨੀ ਜ਼ਰੂਰੀ ਆ। ਜਿਹੜੇ ਬੱਚੇ ਨੇ ਉਹ ਰੋਲ ਨਿਭਾਇਆ, ਉਹਦਾ ਬਹੁਤ ਵਧੀਆ ਰੋਲ ਆ। ਬੀਬੀ ਦਾ ਵੀ ਬਹੁਤ ਸੋਹਣਾ ਰੋਲ ਆ, ਸਿੰਘਾਂ ਦਾ ਤਾਂ ਹੈਗਾ ਹੀ ਸੀਗਾ ਰੋਲ। ਤੇ ਇਸ ਕਰਕੇ ਸ਼ਸਤਰ ਵਿੱਦਿਆ ਜ਼ਰੂਰ ਚਾਹੀਦੀ ਆ ਹਰੇਕ ਬੱਚੇ ਬੱਚੀ ਨੂੰ, ਸਿੰਘਣੀ ਨੂੰ, ਸਾਰਿਆਂ ਨੂੰ ਇਹ ਸ਼ਸਤਰ ਵਿੱਦਿਆ ਜ਼ਰੂਰ। ਗੁਰੂ ਸਾਹਿਬ ਨੇ ਐਵੇਂ ਨਹੀਂ ਕਿਹਾ, ਖਾਲਸਾ Akaal ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ Akaal ਪੁਰਖ ਦੀ ਮੌਜ ਦੇ ਵਿੱਚ ਖਾਲਸਾ ਪੈਦਾ ਹੋਇਆ, ਇਹਨੂੰ ਸ਼ਸਤਰਧਾਰੀ ਹੋਣਾ ਚਾਹੀਦਾ ਤਾਂ ਕਿ ਅਸੀਂ ਆਪਦਾ ਵੀ ਰਕਸ਼ਾ ਕਰੀਏ ਤੇ ਨਾਲ ਦੇ ਦੀ ਰਕਸ਼ਾ ਹੋ ਸਕੇ। ਆਤਮ ਬਲ ਜ਼ਰੂਰੀ ਆ ਸਰੀਰ ਦੇ ਵਿੱਚ। ਅੱਜ ਸਾਨੂੰ ਨਸ਼ਿਆਂ ਦੇ ਵਿੱਚ ਪਰੋਸਤਾ ਪੰਜਾਬ ਨੂੰ, ਨੌਜਵਾਨੀ ਸਾਡੀ ਜਿਹੜੀ ਉਹ ਨਸ਼ਿਆਂ ਨੇ ਖਾ ਲਈ, ਟੀਕਾ ਲਾਉਣ ਸਾਰ ਹੀ ਮਰ ਜਾਂਦੇ ਨੇ।
ਜਿੰਨ ਉਹ ਕਹਿੰਦੇ ਵੀ ਚਾਹੇ ਦੇਖੋ ਘਰ ਤੋਂ ਮਾੜਾ ਜਿੰਨਾ ਮਰਜ਼ੀ ਹੋਵੇ, ਪਰ ਸਰੀਰ ਦਾ ਮਾੜਾ ਨਹੀਂ ਹੋਣਾ ਚਾਹੀਦਾ, ਸਰੀਰ ਦਾ ਤਕੜਾ ਹੋਣਾ ਚਾਹੀਦਾ। ਸਾਨੂੰ ਚੰਗੀਆਂ ਖੁਰਾਕਾਂ ਖਾਣੀਆਂ ਚਾਹੀਦੀਆਂ ਨੇ। ਸਰਕਾਰਾਂ ਨੂੰ ਵੀ ਇਸ ਵੱਲ ਧਿਆਨ ਦੇਣਾ ਚਾਹੀਦਾ ਵੀ ਅਸੀਂ ਕਿਵੇਂ ਆਪਦਾ ਜਿਹੜਾ ਨੌਜਵਾਨੀ ਕਿਵੇਂ ਬਚਾਉਣੀ ਹੈ ਨਸ਼ਿਆਂ ਤੋਂ, ਕਿਵੇਂ ਇਹਨਾਂ ਨੂੰ ਰਹਿਤ ਕਰਨਾ। ਤੇ ਹੁਣ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ, ਸਾਡੇ ਜਿਹੜੇ ਸੁਸਾਇਟੀਆਂ ਨੇ, ਸਾਡੀਆਂ ਸੰਪਰਦਾਵਾਂ ਨੇ, ਉਹਨਾਂ ਨੂੰ ਵੀ ਪਹਿਲ ਕਦਮ ਤੇ ਨੌਜਵਾਨੀ ਦਾ ਖਾਸ ਕਰਕੇ ਖਿਆਲ ਰੱਖਣਾ ਚਾਹੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ।